ਅੱਜ ਤੁਹਾਨੂੰ ਸੈਰ ਕਰਾਉਂਦੇ ਆ badamvari park, shrinagar। ਇਹ ਇੱਕ ਇਤਿਹਾਸਕ ਪਾਰਕ ਆ। ਇਸ ਦਾ ਇਤਿਹਾਸ ਕਾਫੀ ਪੁਰਾਣਾ, ਪਰ ਲਿਖਤਾਂ ਦੇ ਅਨੁਸਾਰ 14ਵੀਂ ਸਦੀ ਤੋਂ ਪਹਿਲਾਂ ਇਸ ਦਾ ਨਿਰਮਾਣ ਕੀਤਾ ਗਿਆ ਸੀ। ਇਸ ਪਾਰਕ ਨੇ ਕਈ ਰਾਜਿਆਂ ਦਾ ਦੌਰ ਦੇਖਿਆ। ਮੁਗਲਾਂ ਨੇ ਆਪਣੇ ਰਾਜਕਾਲ ਦੌਰਾਨ ਇਸ ਪਾਰਕ ਵਿੱਚ ਕਾਫੀ ਸੁਧਾਰ ਕੀਤਾ ਅਤੇ ਉਸ ਤੋਂ ਬਾਅਦ ਡੋਗਰਿਆਂ ਨੇ ਵੀ ਇਸ ਪਾਰਕ ਦਾ ਕਾਫੀ ਰੱਖ ਰਖਾਅ ਕੀਤਾ। ਜਦੋਂ ਇਤਿਹਾਸਕਾਰਾਂ ਨੇ ਇਸ ਦਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਇਹ 14ਵੀਂ ਸਦੀ ਤੋਂ ਕਿਤੇ ਪਹਿਲਾਂ ਦੀ ਬਣੀ ਗਈ ਪਾਰਕ ਹੈ। ਇਹ ਕਾਫੀ ਸੁੰਦਰ ਪਾਰਕ ਆ। ਜਦੋਂ ਵੀ kashmir ਆਏ ਤਾਂ ਜ਼ਰੂਰ ਵਿਜ਼ਿਟ ਕਰਿਓ।